ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਮਾਵਾਂ ਆਪਣੇ ਬੱਚਿਆਂ ਦੀ ਤੰਦਰੁਸਤੀ ਤਰੱਕੀ ਦੇ ਲਈ ਆਪਣੇ ਘਰ ਦੇ ਵਿੱਚ ਇਹ ਪਾਠ ਸ਼ੁਰੂ ਕਰ ਲੈਣ। ਵਿਸਾਖ ਦਾ ਮਹੀਨਾ ਸ਼ੁਰੂ ਹੋਣ ਜਾ ਰਿਹਾ ਹੈ। ਵਿਸਾਖ ਦਾ ਮਹੀਨਾ ਸ਼ੁਰੂ ਹੋਣ ਤੋਂ ਪਹਿਲਾਂ ਹੀ ਇਹ ਪਾਠ ਕਰਨੇ ਸ਼ੁਰੂ ਕਰ ਦੇਣੇ ਆ ਅਤੇ ਪੂਰਾ ਮਹੀਨਾ ਲਗਾਤਾਰ ਇਹ ਪਾਠ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਨੀ ਆ। ਤਾਂ ਸੰਗਤ ਜੀ, ਅਰਦਾਸ ਦੇ ਵਿੱਚ, ਬਾਣੀ ਦੇ ਵਿੱਚ ਬਹੁਤ ਤਾਕਤ ਆ। ਜੇ ਸਾਡਾ ਆਪਣੇ ਗੁਰੂ ਸਾਹਿਬ ਜੀ ਦੇ ਉੱਤੇ ਭਰੋਸਾ ਪੱਕਾ ਹੋਵੇ, ਸ਼ਰਧਾ ਪੂਰੀ ਹੋਵੇ, ਸੱਚੇ ਮਨੋਂ ਅਸੀਂ ਆਪਣੇ ਗੁਰੂ ਦੇ ਅੱਗੇ ਅਰਦਾਸ ਬੇਨਤੀ ਕਰੀਏ ਤਾਂ ਸਤਿਗੁਰ ਸੱਚੇ ਪਾਤਸ਼ਾਹ ਜ਼ਰੂਰ ਪ੍ਰਵਾਨ ਕਰਦੇ ਨੇ। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਆਪਣੇ ਬੱਚਿਆਂ ਦੀ ਤੰਦਰੁਸਤੀ ਤਰੱਕੀ ਦੇ ਲਈ, ਜਾਂ ਫਿਰ ਘਰ ਦਾ ਕੋਈ ਵੀ ਜੀ ਜੋ ਮਾੜੇ ਰਾਹ ਤੁਰ ਪਿਆ ਹੈ, ਤੁਸੀਂ ਉਹਨੂੰ ਗੁਰੂ ਚਰਨਾਂ ਦੇ ਨਾਲ ਜੋੜਨਾ ਚਾਹੁੰਦੇ ਆ, ਉਹਦੀ ਕਾਮਯਾਬੀ ਤੰਦਰੁਸਤੀ ਤਰੱਕੀ ਦੇ ਲਈ ਚਿੰਤਤ ਰਹਿੰਦੇ ਆ, ਤਾਂ ਚਿੰਤਾ ਕਰਨ ਦੀ ਬਜਾਏ ਉਹਦੇ ਲਈ ਇਹ ਪਾਠ ਕਰਨੇ ਸ਼ੁਰੂ ਕਰਨੇ ਆ ਅਤੇ ਸਤਿਗੁਰ ਸੱਚੇ ਪਾਤਸ਼ਾਹ ਤੋਂ ਉਹਦੇ ਲਈ ਚੰਗੀ ਮੱਤ ਬੁੱਧ ਮੰਗਣੀ ਆ। ਆਪਾਂ ਅਕਸਰ ਕੀ ਕਰਦੇ ਆ, ਜਦੋਂ ਵੀ ਆਪਣੇ ਬੱਚਿਆਂ ਦੇ ਲਈ ਗੁਰਬਾਣੀ ਦਾ ਪਾਠ ਕਰਦੇ ਆ, ਕਿਸੇ ਭੈਣ ਭਰਾ ਦੇ ਲਈ ਅਰਦਾਸ ਬੇਨਤੀ ਕਰਦੇ ਆ, ਤਾਂ ਅਸੀਂ ਕਹਿੰਦੇ ਆ ਸਤਿਗੁਰ ਸੱਚੇ ਪਾਤਸ਼ਾਹ ਇਹਨਾਂ ਨੂੰ ਸੁੱਖ ਦੇ, ਧਨ ਦੌਲਤ ਦੇ, ਜਾਂ ਹੋਰ ਕਈ ਚੀਜ਼ਾਂ ਦੀ ਡਿਮਾਂਡ ਸਤਿਗੁਰ ਸੱਚੇ ਪਾਤਸ਼ਾਹ ਦੇ ਅੱਗੇ ਰੱਖਦੇ ਆ। ਪਰ ਮਹਾਂਪੁਰਖ ਜੀ ਕਹਿੰਦੇ ਜਦੋਂ ਵੀ ਗੁਰਬਾਣੀ ਦਾ ਪਾਠ ਕਰਨਾ ਏ, ਆਪਣੇ ਲਈ ਵੀ ਅਤੇ ਜੇ ਕਿਸੇ ਹੋਰ ਦੇ ਲਈ ਕਰ ਰਹੇ ਆ, ਸਤਿਗੁਰ ਸੱਚੇ ਪਾਤਸ਼ਾਹ ਤੋਂ ਚੰਗੀ ਮੱਤ ਬੁੱਧ ਮੰਗਣੀ ਆ, ਗੁਰੂ ਦਾ ਗਿਆਨ ਮੰਗਣਾ ਏ, ਗੁਰੂ ਦਾ ਨਾਮ ਮੰਗਣਾ ਹੈ। ਕਿਉਂਕਿ ਜੇਕਰ ਇਹ ਚੀਜ਼ਾਂ ਮਿਲ ਗਈਆਂ ਫਿਰ ਹੋਰ ਕੁਝ ਵੀ ਮੰਗਣ ਦੀ ਲੋੜ ਨਹੀਂ ਪੈਂਦੀ। ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਸਭ ਦਾਤਾਂ ਆਪੇ ਹੀ ਮਗਰ ਮਗਰ ਤੁਰੀਆਂ ਫਿਰਦੀਆਂ ਨੇ। ਤਾਂ ਕਦੇ ਵੀ ਆਪਣੇ ਲਈ ਮੰਗੋ, ਆਪਣੇ ਬੱਚਿਆਂ ਦੇ ਲਈ ਚੰਗੀ ਮੱਤ ਬੁੱਧ ਮੰਗਣੀ ਆ, ਆਪਣੇ ਗੁਰੂ ਦਾ ਨਾਮ ਮੰਗਣਾ ਹੈ ਕਿ ਗੁਰੂ ਸਾਹਿਬ ਜੀ ਕਿਰਪਾ ਕਰੋ, ਸਾਨੂੰ ਵੀ ਆਪਣੇ ਚਰਨਾਂ ਦਾ ਪ੍ਰੇਮ ਪਿਆਰ ਬਖਸ਼ੋ, ਸਾਨੂੰ ਆਪਣੇ ਚਰਨਾਂ ਦੇ ਵਿੱਚ ਥਾਂ ਦੇ ਦਿਓ। ਸਤਿਗੁਰ ਸੱਚੇ ਪਾਤਸ਼ਾਹ ਤਰਸ ਦੇ ਘਰ ਦੇ ਵਿੱਚ ਆ ਗਏ ਤਾਂ ਬਖਸ਼ਿਸ਼ ਦੇ ਖਾਤੇ ਖੁੱਲ ਸਕਦੇ ਆ ਸਾਡੇ ਲਈ, ਪਰ ਆਪਾਂ ਇਹ ਅਰਜ਼ੀਆਂ ਬੇਨਤੀਆਂ ਲਾਉਂਦੇ ਹੀ ਰਹਿਣਾ ਏ, ਤਾਂ ਹੀ ਸਤਿਗੁਰ ਸੱਚੇ ਪਾਤਸ਼ਾਹ ਦੀ ਨਜ਼ਰ ਦੇ ਵਿੱਚ ਆਵਾਂਗੇ। ਆਪਾਂ ਗੁਰਬਾਣੀ ਦਾ ਪਾਠ ਕਰਕੇ, ਸ਼ਬਦ ਜਾਪ ਕਰਕੇ ਆਪਣੇ ਗੁਰੂ ਦੇ ਅੱਗੇ ਇਹ ਅਰਦਾਸਾਂ ਬੇਨਤੀਆਂ ਲਾਉਣੀਆਂ ਨੇ, ਕਿਉਂਕਿ ਗੁਰਬਾਣੀ ਦੇ ਵਿੱਚ ਬਹੁਤ ਤਾਕਤ ਆ। ਗੁਰਬਾਣੀ ਤਾਂ ਗੂੰਗਿਆਂ ਨੂੰ ਬੋਲਣ ਲਾ ਦਿੰਦੀ ਆ, ਗੁਰਬਾਣੀ ਮੰਦ ਬੁੱਧੀਆਂ ਨੂੰ ਵੀ ਅਕਲ ਦੇ ਦਿੰਦੀ ਆ। ਬਸ ਸਾਡਾ ਆਪਣੇ ਗੁਰੂ ਤੇ ਗੁਰਬਾਣੀ ਦੇ ਉੱਤੇ ਵਿਸ਼ਵਾਸ ਭਰੋਸਾ ਪੱਕਾ ਹੋਵੇ, ਫਿਰ ਗੁਰਬਾਣੀ ਆਪਣਾ ਅਸਰ ਦਿਖਾਉਂਦੀ ਹੈ। ਇਦਾਂ ਦੀ ਹੀ ਇੱਕ ਸੱਚੀ ਘਟਨਾ ਆਪਾਂ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇਹ ਘਟਨਾ ਸੁਣਨ ਤੋਂ ਬਾਅਦ ਸਾਨੂੰ ਪਤਾ ਲੱਗਣਾ ਕਿ ਗੁਰਬਾਣੀ ਦੇ ਵਿੱਚ ਕਿੰਨੀ ਤਾਕਤ ਆ, ਕਿੰਨੀ ਪਾਵਰ ਆ, ਅਤੇ ਨਾਲ ਹੀ ਇਹ ਵੀ ਪਤਾ ਲੱਗੇਗਾ ਕਿ ਸਾਡੀ ਸੰਗਤ ਦਾ ਸਾਡੇ ਉੱਤੇ ਕਿੰਨਾ ਪ੍ਰਭਾਵ ਪੈਂਦਾ ਹੈ, ਕਿ ਚੰਗੀ ਸੰਗਤ ਕਿਸ ਤਰ੍ਹਾਂ ਸਾਡਾ ਜੀਵਨ ਬਦਲ ਸਕਦੀ ਆ ਅਤੇ ਮਾੜੀ ਸੰਗਤ ਕਰਕੇ ਕਿੰਜ ਅਸੀਂ ਆਪਣੇ ਪੁੰਨ ਗਵਾ ਬੈਠਦੇ ਆ। ਤਾਂ ਆਓ ਇਹ ਸੱਚੀ ਘਟਨਾ ਆਪਾਂ ਆਪ ਜੀ ਦੇ ਨਾਲ ਸਾਂਝੀ ਕਰੀਏ। ਇਹ ਘਟਨਾ ਅੱਜ ਤੋਂ ਘੱਟੋ ਘੱਟ ਚਾਲੀ ਬਿਆਲੀ ਸਾਲ ਪਹਿਲਾਂ ਦੀ ਆ। ਕਹਿੰਦੇ ਇੱਕ ਪਰਿਵਾਰ ਦੇ ਵਿੱਚ ਇੱਕ ਬੱਚੇ ਨੇ ਜਨਮ ਲਿਆ। ਉਹ ਬੱਚਾ ਮੰਦਬੁੱਧੀ ਪੈਦਾ ਹੋਇਆ। ਜਿਉਂ-ਜਿਉਂ ਵੱਡਾ ਹੋਣਾ ਸ਼ੁਰੂ ਹੋਇਆ ਤਾਂ ਪਰਿਵਾਰ ਨੂੰ ਪਤਾ ਲੱਗ ਗਿਆ ਕਿ ਇਹ ਬੱਚਾ ਆਮ ਬੱਚਿਆਂ ਵਰਗਾ ਨਹੀਂ ਆ। ਉਸ ਬੱਚੇ ਦੀ ਬੁੱਧੀ ਘੱਟ ਸੀ, ਉਹ ਚੰਗੀ ਤਰ੍ਹਾਂ ਬੋਲ ਨਹੀਂ ਸੀ ਸਕਦਾ ਅਤੇ ਸੁਣਾਈ ਵੀ ਬਹੁਤ ਘੱਟ ਦਿੰਦਾ। ਕਹਿੰਦੇ ਉਹ ਪਰਿਵਾਰ ਦੇ ਜੀ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੀ ਸੰਗਤ ਕਰਦੇ ਸਨ। ਤਾਂ ਉਹਨਾਂ ਨੇ ਇੱਕ ਦਿਨ ਫੈਸਲਾ ਕੀਤਾ ਵੀ ਕਿਉਂ ਨਾ ਆਪਾਂ ਇਸ ਬੱਚੇ ਨੂੰ ਉਹ ਮਹਾਂਪੁਰਖਾਂ ਦੇ ਕੋਲ ਛੱਡ ਆਈਏ। ਛੱਡਣ ਦੇ ਪਿੱਛੇ ਦੋ ਕਾਰਨ ਹੋ ਸਕਦੇ ਸੀ। ਇੱਕ ਤਾਂ ਇਹ ਕਿ ਮਹਾਂਪੁਰਖਾਂ ਦੇ ਕੋਲ ਰਵੇਗਾ, ਹੋ ਸਕਦਾ ਹੈ ਇਹ ਠੀਕ ਹੋ ਜਾਵੇ, ਅਤੇ ਦੂਸਰਾ ਕਾਰਨ ਇਹ ਵੀ ਹੋ ਸਕਦਾ ਕਿ ਬੱਚੇ ਦੀ ਸਾਂਭ ਸੰਭਾਲ ਕਰਨੀ ਬਹੁਤ ਔਖੀ ਹੋ ਰਹੀ ਸੀ। ਤਾਂ ਇਹ ਸੋਚ ਕੇ ਮਹਾਂਪੁਰਖਾਂ ਦੇ ਕੋਲ ਲੈ ਗਏ ਅਤੇ ਜਾ ਕੇ ਇਹੀ ਬੇਨਤੀ ਕੀਤੀ ਕਿ ਮਹਾਂਪੁਰਖੋ, ਅਸੀਂ ਚਾਹੁੰਦੇ ਹਾਂ ਕਿ ਇਸ ਬੱਚੇ ਨੂੰ ਤੁਸੀਂ ਆਪਣੇ ਕੋਲ ਰੱਖ ਲਓ, ਇੱਥੇ ਰਵੇਗਾ ਤਾਂ ਇਹਦੇ ਕੰਨਾਂ ਦੇ ਵਿੱਚ ਗੁਰਬਾਣੀ ਦੇ ਪਾਠ ਦੀ ਆਵਾਜ਼ ਪਵੇਗੀ, ਹੋ ਸਕਦਾ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਇਹ ਠੀਕ ਹੋ ਜਾਵੇ। ਕਹਿੰਦੇ ਮਹਾਂਪੁਰਖਾਂ ਨੇ ਬੱਚੇ ਵੱਲ ਦੇਖਿਆ, ਪਰਿਵਾਰ ਵੱਲ ਦੇਖਿਆ ਅਤੇ ਸਮਝ ਗਏ ਕਿ ਬੱਚੇ ਦੇ ਠੀਕ ਹੋਣ ਦੇ ਨਾਲ ਨਾਲ ਦੂਸਰੀ ਵਜ੍ਹਾ ਇਹ ਵੀ ਆ ਕਿ ਬੱਚੇ ਦੀ ਸਾਂਭ ਸੰਭਾਲ ਇਹਨਾਂ ਤੋਂ ਨਹੀਂ ਹੋ ਰਹੀ। ਮਹਾਂਪੁਰਖਾਂ ਨੇ ਕਿਹਾ, ਕੋਈ ਗੱਲ ਨਹੀਂ, ਤੁਸੀਂ ਇਹਨੂੰ ਇੱਥੇ ਛੱਡ ਜਾਓ, ਇੱਥੇ ਬਹੁਤ ਪਿਆਰ ਵਾਲੀਆਂ ਸੰਗਤਾਂ ਆਉਂਦੀਆਂ ਨੇ ਜੋ ਇਸ ਬੱਚੇ ਨੂੰ ਵਧੀਆ ਸਾਂਭ ਲੈਣਗੀਆਂ ਅਤੇ ਜੇ ਵਾਹਿਗੁਰੂ ਜੀ ਨੇ ਚਾਹਿਆ ਤਾਂ ਇਹ ਠੀਕ ਵੀ ਹੋ ਜਾਵੇਗਾ। ਕਹਿੰਦੇ ਉਹ ਪਰਿਵਾਰ ਉਸ ਬੱਚੇ ਨੂੰ ਮਹਾਂਪੁਰਖਾਂ ਕੋਲ ਛੱਡ ਕੇ ਆਪਣੇ ਘਰ ਨੂੰ ਚਲਾ ਗਿਆ। ਕਹਿੰਦੇ ਹੁਣ ਇਹ ਬੱਚਾ ਪੱਕੇ ਤੌਰ ਤੇ ਮਹਾਂਪੁਰਖਾਂ ਦੇ ਕੋਲ ਰਹਿਣ ਲੱਗਾ। ਸੰਗਤਾਂ ਨੇ ਇਹਦੀ ਬੜੀ ਸੇਵਾ ਕਰਨੀ, ਇਹਦੀ ਸਾਂਭ ਸੰਭਾਲ ਕਰਨੀ। ਕਿੱਥੇ ਇਹ ਬੱਚਾ ਬੋਲ ਨਹੀਂ ਸੀ ਸਕਦਾ, ਇਹਨੂੰ ਸੁਣਦਾ ਵੀ ਬਹੁਤ ਘੱਟ ਸੀ। ਹੌਲੀ ਹੌਲੀ ਵਾਹਿਗੁਰੂ ਜੀ ਦੀ ਇਹਦੇ ਉੱਤੇ ਕਿਰਪਾ ਹੋਣ ਲੱਗੀ, ਕਿਉਂਕਿ ਗੁਰਬਾਣੀ ਦਾ ਪਾਠ ਕੰਨਾਂ ਰਾਹੀਂ ਇਹਦੇ ਅੰਦਰ ਜਾ ਰਿਹਾ ਸੀ ਅਤੇ ਗੁਰਬਾਣੀ ਨੇ ਫਿਰ ਆਪਣਾ ਅਸਰ ਤਾਂ ਦਿਖਾਉਣਾ ਸੀ। ਹੌਲੀ ਹੌਲੀ ਇਹਦੀ ਤਬੀਅਤ ਦੇ ਵਿੱਚ ਸੁਧਾਰ ਹੋਣ ਲੱਗਾ, ਇਹ ਬੱਚਾ ਠੀਕ ਹੋਣਾ ਸ਼ੁਰੂ ਹੋ ਗਿਆ। ਹੁਣ ਇਹਨੂੰ ਨਾਮ ਜਪਣਾ, ਨਾਮ ਸੁਣਨਾ ਬੜਾ ਹੀ ਚੰਗਾ ਲੱਗਦਾ। ਜਿੱਥੇ ਸੰਗਤਾਂ ਨਾਮ ਜਪਦੀਆਂ ਹੁੰਦੀਆਂ, ਇਹ ਕੋਲ ਬੈਠਦਾ, ਸੁਣਦਾ ਅਤੇ ਖੁਦ ਵੀ ਨਾਮ ਜਪਣਾ ਸ਼ੁਰੂ ਕਰ ਦਿੱਤਾ। ਉਹ ਕਹਿੰਦੇ ਆ ਨਾ, ਭੋਲੇ ਭਾ ਰੱਬ ਛੇਤੀ ਮਿਲਦਾ ਏ, ਕਿਉਂਕਿ ਬੱਚੇ ਦੇ ਅੰਦਰ ਕੋਈ ਚੁਸਤ ਚਲਾਕੀ ਨਹੀਂ, ਕੋਈ ਛਲ ਕਪਟ ਨਹੀਂ। ਬਸ ਜਦੋਂ ਨਾਮ ਜਪਣਾ ਸ਼ੁਰੂ ਕੀਤਾ ਤਾਂ ਵਾਹਿਗੁਰੂ ਜੀ ਦੀ ਕਿਰਪਾ ਹੋਣੀ ਸ਼ੁਰੂ ਹੋ ਗਈ, ਇਹ ਬਿਲਕੁਲ ਠੀਕ ਹੋ ਗਿਆ। ਇੱਕ ਦਿਨ ਮਹਾਂਪੁਰਖਾਂ ਦੇ ਕੋਲ ਭੱਜਾ ਭੱਜਾ ਆਇਆ, ਆ ਕੇ ਕਹਿਣ ਲੱਗਾ, ਮਹਾਂਪੁਰਖ ਜੀ, ਮੈਨੂੰ ਕੰਨਾਂ ਦੇ ਵਿੱਚ ਇੱਕ ਸ਼ਬਦ ਸੁਣਾਈ ਦਿੰਦਾ ਹੈ। ਤਾਂ ਕਹਿੰਦੇ ਮਹਾਂਪੁਰਖ ਜੀ ਸਮਝ ਗਏ ਕਿ ਇਹ ਬੱਚੇ ਦੀ ਤਾਂ ਬਹੁਤ ਉੱਚੀ ਅਵਸਥਾ ਹੋ ਗਈ ਆ, ਜਿਸ ਅਵਸਥਾ ਨੂੰ ਕਈ ਰਿਸ਼ੀ ਮੁਨੀ ਮਹਾਂਪੁਰਖ ਤਰਸਦੇ ਆ, ਉਹ ਅਵਸਥਾ ਇਸ ਬੱਚੇ ਨੂੰ ਮਿਲ ਗਈ ਆ। ਕਹਿੰਦੇ ਮਹਾਂਪੁਰਖਾਂ ਨੇ ਕਿਹਾ, ਕੋਈ ਗੱਲ ਨਹੀਂ ਪੁੱਤਰ, ਤੂੰ ਇਸ ਤਰ੍ਹਾਂ ਨਾਮ ਜਪਿਆ ਕਰ। ਕਹਿੰਦੇ ਉਹਨੇ ਨਾਮ ਜਪਦੇ ਰਹਿਣਾ। ਪਰ ਇੱਕ ਦਿਨ ਉਹਦੇ ਪਰਿਵਾਰ ਦਾ ਇੱਕ ਜੀ ਆਇਆ, ਉਹਦੀ ਭੈਣ ਆਈ। ਉਹਨੇ ਦੇਖਿਆ ਕਿ ਸਾਡਾ ਤਾਂ ਭਰਾ ਬਿਲਕੁਲ ਠੀਕ ਹੋ ਗਿਆ ਏ। ਉਹਨੇ ਇਹ ਗੱਲ ਆਪਣੇ ਘਰ ਵਿੱਚ ਜਾ ਕੇ ਕੀਤੀ। ਹੁਣ ਜਦੋਂ ਪਰਿਵਾਰ ਨੂੰ ਪਤਾ ਲੱਗਾ ਵੀ ਬੱਚਾ ਤਾਂ ਉੱਥੇ ਬਿਲਕੁਲ ਠੀਕ ਠਾਕ ਆ, ਤਾਂ ਪਰਿਵਾਰ ਵੀ ਹਾਜ਼ਰ ਹੋ ਗਿਆ। ਆ ਕੇ ਕਹਿਣ ਲੱਗਾ, ਮਹਾਂਪੁਰਖ ਜੀ, ਅਸੀਂ ਚਾਹੁੰਦੇ ਹਾਂ ਕਿ ਹੁਣ ਇਹ ਠੀਕ ਹੋ ਗਿਆ ਏ, ਅਸੀਂ ਇਹਨੂੰ ਘਰ ਲੈ ਜਾਈਏ। ਮਹਾਂਪੁਰਖਾਂ ਨੇ ਬਹੁਤ ਕਿਹਾ ਕਿ ਭਾਈ ਇਹਨੂੰ ਇੱਥੇ ਹੀ ਰਹਿਣ ਦਿਓ, ਹੁਣ ਇਹਦੀ ਅਸਲ ਜਗ੍ਹਾ ਇਹੀ ਆ, ਇਹਨੂੰ ਗੁਰੂ ਸਾਹਿਬ ਜੀ ਦੀ ਸੇਵਾ ਕਰਨ ਦਿਓ। ਪਰ ਪਰਿਵਾਰ ਨੇ ਕਈ ਤਰ੍ਹਾਂ ਦੀਆਂ ਦਲੀਲਾਂ ਦਿੱਤੀਆਂ ਕਿ ਮਹਾਂਪੁਰਖ ਜੀ, ਕਦੀ ਇੱਥੇ ਆ ਜਾਇਆ ਕਰੇਗਾ, ਕਦੇ ਸਾਡੇ ਕੋਲ ਰਹਿ ਲਿਆ ਕਰੇਗਾ, ਚਲ ਇੱਕ ਵਾਰ ਹੀ ਸਾਡੇ ਨਾਲ ਜਾ ਲੈਣ ਦਿਓ। ਕਹਿੰਦੇ ਪਰਿਵਾਰ ਇਸ ਤਰ੍ਹਾਂ ਕਰਕੇ ਬੱਚੇ ਨੂੰ ਨਾਲ ਲੈ ਗਿਆ। ਕਹਿੰਦੇ ਬੱਚਾ ਕੁਝ ਦਿਨ ਤਾਂ ਘਰ ਦੇ ਵਿੱਚ ਜਾ ਕੇ ਵਧੀਆ ਠੀਕ ਠਾਕ ਰਿਹਾ, ਉਸੇ ਤਰ੍ਹਾਂ ਨਾਮ ਜਪਿਆ ਕਰੇ, ਕਿਉਂਕਿ ਹੁਣ ਇੱਥੇ ਸੰਗਤ ਦੇ ਵਿੱਚ ਨਾਮ ਜਪਦਾ ਸੀ ਤਾਂ ਨਾਮ ਜਪਣਾ ਉਹਦੀ ਖੁਰਾਕ ਬਣ ਗਈ। ਪਰ ਕਹਿੰਦੇ ਮਾੜੀ ਕਿਸਮਤ ਦੇ ਨਾਲ ਉਹਨੂੰ ਇੱਕ ਮਾੜੀ ਆਦਤ ਪੈ ਗਈ। ਉਹਦੇ ਗਵਾਂਢ ਦੇ ਵਿੱਚ ਕਿਸੇ ਨੇ ਨਵਾਂ ਟੀਵੀ ਲੈ ਕੇ ਆਂਦਾ, ਇਹਦੀ ਨਜ਼ਰ ਉਸ ਟੀਵੀ ਤੇ ਪੈ ਗਈ ਕਿ ਇਸ ਡੱਬੇ ਦੇ ਵਿੱਚ ਤਾਂ ਬੰਦੇ ਤੁਰੇ ਫਿਰਦੇ ਆ, ਤਸਵੀਰਾਂ ਬੋਲਦੀਆਂ ਨੇ। ਕਹਿੰਦੇ ਇਹਨੇ ਟੀਵੀ ਦੇ ਅੱਗੇ ਜਾ ਕੇ ਬੈਠ ਜਾਣਾ। ਜਦੋਂ ਇਹਨੇ ਟੀਵੀ ਦਾ ਪ੍ਰੋਗਰਾਮ ਦੇਖਣਾ ਸ਼ੁਰੂ ਕੀਤਾ, ਇਹਨੂੰ ਵਧੀਆ ਲੱਗਣਾ ਸ਼ੁਰੂ ਹੋ ਗਿਆ। ਕਹਿੰਦੇ ਹੁਣ ਤਾਂ ਇਹਨੇ ਘੰਟਾ ਘੰਟਾ ਪਹਿਲਾਂ ਹੀ ਜਾ ਕੇ ਟੀਵੀ ਅੱਗੇ ਬੈਠ ਜਿਆ ਕਰਨਾ। ਕਹਿੰਦੇ ਉਹਨਾਂ ਸਮਿਆਂ ਦੇ ਵਿੱਚ ਪੂਰੇ ਦਿਨ ਦੇ ਵਿੱਚ ਸਿਰਫ ਇੱਕ ਘੰਟਾ ਹੀ ਟੀਵੀ ਦੇ ਉੱਤੇ ਪ੍ਰੋਗਰਾਮ ਚੱਲਦਾ ਸੀ ਅਤੇ ਇਹ ਉਹ ਪੂਰਾ ਘੰਟਾ ਟੀਵੀ ਦੇਖਦਾ ਅਤੇ ਉਸ ਘੰਟੇ ਨੂੰ ਦੇਖਣ ਦੇ ਲਈ ਕਈ ਘੰਟੇ ਪਹਿਲਾਂ ਇੰਤਜ਼ਾਰ ਕਰਦਾ ਵੀ ਕਦੋਂ ਪ੍ਰੋਗਰਾਮ ਸ਼ੁਰੂ ਹੋਵੇਗਾ। ਕਹਿੰਦੇ ਇਹਦੇ ਉੱਤੇ ਉਸ ਪ੍ਰੋਗਰਾਮ ਦਾ ਇੰਨਾ ਅਸਰ ਹੋਇਆ ਕਿ ਇਹਦਾ ਗੁਰੂ ਚਰਨਾਂ ਵੱਲੋਂ ਧਿਆਨ ਹਟ ਗਿਆ। ਕਹਿੰਦੇ ਜਦੋਂ ਹੀ ਗੁਰੂ ਚਰਨਾਂ ਵੱਲੋਂ ਧਿਆਨ ਹਟਿਆ, ਇਹਦੇ ਹਾਲਾਤ ਪਹਿਲਾਂ ਵਰਗੇ ਹੋਣੇ ਸ਼ੁਰੂ ਹੋ ਗਏ। ਇਹ ਤਾਂ ਫੇਰ ਪਹਿਲੀਆਂ ਗੱਲਾਂ ਤੇ ਆ ਗਿਆ। ਕਹਿੰਦੇ ਪਰਿਵਾਰ ਨੇ ਦੇਖਿਆ ਵੀ ਇਹ ਤਾਂ ਪਹਿਲਾਂ ਵਾਂਗ ਹੀ ਹੁੰਦਾ ਜਾ ਰਿਹਾ ਏ, ਇਸ ਕਰਕੇ ਛੇਤੀ ਦੇ ਨਾਲ ਮਹਾਂਪੁਰਖਾਂ ਦੇ ਕੋਲ ਛੱਡ ਆਏ। ਜਾ ਕੇ ਕਹਿਣ ਲੱਗੇ, ਮਹਾਂਪੁਰਖੋ, ਇਹ ਤਾਂ ਘਰ ਜਾ ਕੇ ਬਿਮਾਰ ਹੋ ਗਿਆ। ਮਹਾਂਪੁਰਖਾਂ ਨੇ ਸਾਰੀ ਗੱਲਬਾਤ ਪੁੱਛੀ ਵੀ ਕੀ ਕੀ ਹੋਇਆ, ਤਾਂ ਉਹਨਾਂ ਨੇ ਦੱਸਿਆ ਵੀ ਇਸ ਤਰ੍ਹਾਂ ਇਹ ਟੀਵੀ ਦੇਖਣ ਦਾ ਆਦੀ ਹੋ ਗਿਆ ਏ। ਕਹਿੰਦੇ ਉਹਨੇ ਬੱਚੇ ਨੇ ਮਹਾਂਪੁਰਖਾਂ ਨੂੰ ਵੀ ਕਹਿਣਾ ਕਿ ਮਹਾਂਪੁਰਖ ਜੀ, ਉਹ ਡੱਬਾ ਏ, ਉਹਦੇ ਵਿੱਚ ਬੰਦੇ ਤੁਰੇ ਫਿਰਦੇ ਆ, ਗੱਲਾਂ ਕਰਦੇ ਆ, ਆਪਾਂ ਵੀ ਇੱਥੇ ਲੈ ਕੇ ਆਈਏ, ਆਪਾਂ ਵੀ ਦੇਖਿਆ ਕਰੀਏ। ਪਰ ਮਹਾਂਪੁਰਖਾਂ ਨੇ ਕਿਹਾ, ਪੁੱਤਰ ਨਾ, ਉਹ ਡੱਬਾ ਆਪਣੇ ਲਈ ਨਹੀਂ ਬਣਿਆ, ਆਪਾਂ ਇੱਥੇ ਨਾਮ ਜਪਣਾ ਹੈ। ਮਹਾਂਪੁਰਖਾਂ ਨੇ ਪੁੱਛਿਆ ਕਿ ਪੁੱਤਰ, ਤੈਨੂੰ ਹੁਣ ਉਹ ਸ਼ਬਦ ਸੁਣਾਈ ਦਿੰਦਾ ਏ ਜਿਹੜਾ ਪਹਿਲਾਂ ਦਿੰਦਾ ਸੀ? ਤਾਂ ਬੱਚੇ ਨੇ ਕਿਹਾ, ਨਹੀਂ, ਉਹ ਸ਼ਬਦ ਹੁਣ ਮੈਨੂੰ ਸੁਣਾਈ ਨਹੀਂ ਦਿੰਦਾ। ਤਾਂ ਮਹਾਂਪੁਰਖਾਂ ਨੇ ਕਿਹਾ ਕਿ ਪੁੱਤਰ, ਉਹ ਤੇਰੇ ਡੱਬੇ ਕਰਕੇ ਕਿੰਨੀ ਵੱਡੀ ਤੇਰੀ ਕਿਰਪਾ ਤੂੰ ਗਵਾ ਬੈਠਾ ਹੈ, ਤੈਨੂੰ ਖੁਦ ਅੰਦਾਜ਼ਾ ਨਹੀਂ ਆ। ਚਲੋ ਮਹਾਂਪੁਰਖਾਂ ਨੇ ਫਿਰ ਨਾਮ ਜਪਾਉਣਾ ਸ਼ੁਰੂ ਕੀਤਾ ਤਾਂ ਇਹਦਾ ਉਸ ਡੱਬੇ ਵੱਲੋਂ ਧਿਆਨ ਹਟਿਆ, ਭਾਵ ਕਿ ਟੀਵੀ ਵੱਲੋਂ ਧਿਆਨ ਹਟਿਆ। ਸੋ ਇਹ ਘਟਨਾ ਆਪਾਂ ਆਪ ਜੀ ਦੇ ਨਾਲ ਇਸ ਕਰਕੇ ਸਾਂਝੀ ਕੀਤੀ ਆ ਵੀ ਸਾਡੇ ਉੱਤੇ ਚੰਗੀ ਮਾੜੀ ਸੰਗਤ ਦਾ ਕਿੰਨਾ ਪ੍ਰਭਾਵ ਪੈਂਦਾ ਹੈ। ਜਦੋਂ ਸੰਗਤ ਦੇ ਵਿੱਚ ਰਹਿੰਦਾ ਸੀ, ਨਾਮ ਜਪਦਾ ਸੀ, ਬਾਣੀ ਪੜ੍ਹਦਾ ਸੁਣਦਾ ਸੀ, ਤਾਂ ਗੁਰੂ ਸਾਹਿਬ ਜੀ ਦੀ ਕਿੰਨੀ ਵੱਡੀ ਬਖਸ਼ਿਸ਼ ਹਾਸਲ ਕਰ ਲਈ। ਪਰ ਉਹ ਇੱਕ ਘੰਟੇ ਦੇ ਪ੍ਰੋਗਰਾਮ ਕਰਕੇ ਆਪਣੀ ਸਾਰੀ ਕਿਰਪਾ ਗਵਾ ਬੈਠਾ। ਆਪਾਂ ਵੀ ਤਾਂ ਇਹੋ ਗਲਤੀ ਕਰਦੇ ਹਾਂ। ਉਸ ਵੇਲੇ ਤਾਂ ਇੱਕ ਘੰਟਾ ਟੀਵੀ ਦੇ ਵਿੱਚ ਪ੍ਰੋਗਰਾਮ ਆਉਂਦਾ ਸੀ, ਇੱਕ ਘੰਟੇ ਨੇ ਹੀ ਉਹਦਾ ਬੇੜਾ ਗਰਕ ਕਰ ਦਿੱਤਾ। ਤੇ ਆਪਣੇ ਕੋਲ ਤਾਂ ਚੌਵੀ ਘੰਟੇ ਟੀਵੀ ਰਹਿੰਦਾ ਹੈ ਆਪਣੇ ਮੋਬਾਈਲ ਦੇ ਰੂਪ ਦੇ ਵਿੱਚ। ਕੁਝ ਲੋਕ ਤਾਂ ਉਸ ਟੀਵੀ ਦਾ ਸਹੀ ਲਾਭ ਲੈਂਦੇ ਨੇ, ਪਰ ਕੁਝ ਉਹ ਮੋਬਾਈਲ ਦੇ ਵਿੱਚੋਂ ਮੰਦੀਆਂ ਚੰਗੀਆਂ ਚੀਜ਼ਾਂ ਦੇਖ ਕੇ ਆਪਣੇ ਮਨ ਨੂੰ ਬਿਮਾਰ ਕਰਦੇ ਰਹਿੰਦੇ ਨੇ। ਮਹਾਂਪੁਰਖ ਜੀ ਇੱਥੇ ਕੱਚ ਦੇ ਗਲਾਸ ਦੀ ਉਦਾਹਰਣ ਦੇ ਕੇ ਸਮਝਾਉਂਦੇ, ਕਹਿੰਦੇ ਸਾਡੇ ਹੱਥ ਵਿੱਚ ਕੱਚ ਦਾ ਗਲਾਸ ਆ, ਉਸੇ ਕੱਚ ਦੇ ਗਲਾਸ ਦੇ ਵਿੱਚ ਦੁੱਧ ਵੀ ਪੀ ਸਕਦੇ ਆ, ਉਹਦੇ ਵਿੱਚ ਹੀ ਸ਼ਰਾਬ ਵੀ ਪੀ ਸਕਦੇ ਆ। ਇਹ ਸਾਡੇ ਤੇ ਡਿਪੈਂਡ ਆ ਕਿ ਅਸੀਂ ਦੁੱਧ ਪੀਣਾ ਹੈ ਜਾਂ ਫਿਰ ਸ਼ਰਾਬ। ਉਸੇ ਹੀ ਤਰ੍ਹਾਂ ਸਾਡੇ ਹੱਥ ਦੇ ਵਿੱਚ ਫੜਿਆ ਹੋਇਆ ਮੋਬਾਈਲ ਆ, ਇਹਦੇ ਤੋਂ ਅਸੀਂ ਖੁਦ ਡਿਸਾਈਡ ਕਰਨਾ ਵੀ ਚੰਗੀ ਜਾਣਕਾਰੀ ਹਾਸਲ ਕਰਨੀ ਆ ਜਾਂ ਫਿਰ ਮਾੜੀ। ਚੰਗਾ ਗਿਆਨ ਬਹੁਤ ਭਰਿਆ ਪਿਆ ਹੈ ਮੋਬਾਈਲ ਦੇ ਵਿੱਚ, ਜੇ ਆਪਾਂ ਇਹਦੀ ਸਹੀ ਵਰਤੋਂ ਕਰਨੀ ਸ਼ੁਰੂ ਕਰ ਦਈਏ ਤਾਂ ਅਸੀਂ ਤਾਂ ਘਰ ਬੈਠੇ ਹੀ ਸੰਗਤ ਕਰ ਸਕਦੇ ਹਾਂ। ਕਿੰਨਾ ਵੱਡਾ ਗਿਆਨ ਇਸ ਮੋਬਾਈਲ ਦੇ ਵਿੱਚ ਭਰਿਆ ਏ, ਜਿੱਥੋਂ ਦੀ ਮਰਜ਼ੀ ਅਸੀਂ ਕਥਾ ਸੁਣ ਸਕਦੇ ਹਾਂ, ਜਿੱਥੋਂ ਦੇ ਵੀ ਚਾਹੀਏ ਉੱਥੋਂ ਦੇ ਗੁਰਦੁਆਰਾ ਸਾਹਿਬ ਦੇ ਅਸੀਂ ਦਰਸ਼ਨ ਘਰ ਬੈਠਿਆਂ ਬੈਠਿਆਂ ਕਰ ਸਕਦੇ ਹਾਂ। ਇਹ ਸਾਡੇ ਤੇ ਡਿਪੈਂਡ ਆ। ਤਾਂ ਆਪਾਂ ਪਹਿਲਾਂ ਤਾਂ ਆਪਣੀ ਸੰਗਤ ਠੀਕ ਕਰੀਏ, ਜਿਸ ਬੱਚੇ ਨੂੰ ਸੁਧਾਰਨਾ ਚਾਹੁੰਦੇ ਆ ਉਹਦੀ ਸੰਗਤ ਵੱਲ ਧਿਆਨ ਦਈਏ, ਉਹਨੂੰ ਸਾਧ ਸੰਗਤ ਵਿੱਚ ਲੈ ਕੇ ਜਾਈਏ, ਕਿਉਂਕਿ ਸਾਧ ਸੰਗਤ ਮਿਲੇ ਸੋ ਤਰਿਆ। ਜੋ ਇੱਕ ਵਾਰ ਵੀ ਸਾਧ ਸੰਗਤ ਦੇ ਵਿੱਚ ਜਾਣਾ ਸ਼ੁਰੂ ਕਰ ਦੇਵੇ, ਉਹਦੇ ਵਿੱਚ ਚੰਗਾ ਬਦਲਾਵ ਆਵੇਗਾ ਹੀ ਆਵੇਗਾ, ਕਿਉਂਕਿ ਸਤ ਸੰਗ ਗਿਆ ਬੰਦਾ ਕਦੇ ਖਾਲੀ ਨਹੀਂ ਮੁੜਦਾ, ਉੱਥੋਂ ਕੁਝ ਨਾ ਕੁਝ ਪ੍ਰਾਪਤ ਕਰਕੇ ਹੀ ਆਉਂਦਾ ਹੈ। ਤਾਂ ਇੱਕ ਤਾਂ ਆਪਣਾ ਅਤੇ ਆਪਣੇ ਬੱਚਿਆਂ ਦਾ ਧਿਆਨ ਸੰਗਤ ਵੱਲ ਕਰਨਾ ਹੈ। ਦੂਸਰਾ, ਜੇ ਸਤ ਸੰਗਤ ਵਿੱਚ ਨਹੀਂ ਜਾ ਸਕਦੇ ਤਾਂ ਆਪਣੇ ਟੀਵੀ ਤੇ ਮੋਬਾਈਲ ਤੇ ਰੋਜ਼ਾਨਾ ਕਥਾ ਵਿਚਾਰ ਸੁਣਨੀ ਸ਼ੁਰੂ ਕਰ ਦਿਓ, ਗੁਰਬਾਣੀ ਦਾ ਪਾਠ ਸੁਣਨਾ ਸ਼ੁਰੂ ਕਰ ਦਿਓ, ਇਸੇ ਕਰਕੇ ਹੀ ਬੜਾ ਬਦਲਾਵ ਆਵੇਗਾ। ਉਸ ਤੋਂ ਬਾਅਦ ਆਪ ਵੀ ਆਪਣੇ ਉਸ ਬੱਚੇ ਦੇ ਲਈ ਗੁਰਬਾਣੀ ਦਾ ਪਾਠ ਕਰੋ ਜਿਹਨੂੰ ਤੁਸੀਂ ਤੰਦਰੁਸਤ ਦੇਖਣਾ ਚਾਹੁੰਦੇ ਹੋ, ਤਰੱਕੀ ਕਰਦਾ ਦੇਖਣਾ ਚਾਹੁੰਦੇ ਹੋ, ਮਾੜੀ ਸੰਗਤ ਤੋਂ ਬਚਾਉਣਾ ਚਾਹੁੰਦੇ ਹੋ, ਅਤੇ ਉਸ ਬੱਚੇ ਨੂੰ ਵੀ ਗੁਰਬਾਣੀ ਦਾ ਪਾਠ ਕਰਵਾਉਣਾ ਸ਼ੁਰੂ ਕਰੋ। ਭਾਵੇਂ mool manter ਜੀ ਦੇ ਜਾਪ ਤੋਂ ਹੀ ਸ਼ੁਰੂਆਤ ਕਰ ਲਓ। ਤੁਸੀਂ ਆਪ ਵੀ japji sahib ਜੀ ਦੀ ਬਾਣੀ ਪੜ੍ਹ ਸਕਦੇ ਹੋ, japji sahib ਜੀ ਦੇ ਪਾਠ ਕਰ ਲਓ। ਜਦੋਂ ਕਿਸੇ ਬੰਦੇ ਨੂੰ ਪ੍ਰੇਰਨਾ ਦੇਣੀ ਹੋਵੇ ਤਾਂ ਮਹਾਂਪੁਰਖ ਜੀ ਕਹਿੰਦੇ ਪਹਿਲਾਂ ਖੁਦ ਗੁਰਬਾਣੀ ਦੇ ਪਾਠ ਕਰੋ। ਆਪਾਂ ਢਾਈ ਸੌ japji sahib ਜੀ ਦਾ ਪਾਠ ਕਰਦੇ ਹਾਂ ਤਾਂ ਕਹਿੰਦੇ ਸੰਪੂਰਨ ਸਹਿਜ ਪਾਠ ਦਾ ਫਲ ਮਿਲ ਜਾਂਦਾ ਹੈ। ਤਾਂ ਢਾਈ ਸੌ ਪਾਠ japji sahib ਜੀ ਦੇ ਕਰਕੇ ਉਸ ਬੰਦੇ ਨੂੰ ਪ੍ਰੇਰਨਾ ਦੇਈਏ ਜਿਹਨੂੰ ਅਸੀਂ ਚੰਗੀ ਪ੍ਰੇਰਨਾ ਦੇਣਾ ਚਾਹੁੰਦੇ ਹਾਂ, ਕੋਈ ਚੰਗੀ ਗੱਲਬਾਤ ਸਮਝਾਉਣਾ ਚਾਹੁੰਦੇ ਹਾਂ। ਤਾਂ ਜੇ ਢਾਈ ਸੌ japji sahib ਜੀ ਦੇ ਪਾਠ ਕਰ ਸਕਦੇ ਹਾਂ ਤਾਂ ਬਹੁਤ ਵਧੀਆ ਗੱਲ ਆ। ਚੌਪਈ ਸਾਹਿਬ ਜੀ ਦੀ ਬਾਣੀ ਪੜ੍ਹ ਲਓ। ਭਾਵ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਘਰ ਦੇ ਵਿੱਚ ਗੁਰਬਾਣੀ ਦੇ ਪਾਠ ਕਰਨੇ ਸ਼ੁਰੂ ਕਰੀਏ, ਭਾਵੇਂ ਚਾਲੀ ਚਾਲੀ ਦਿਨ ਕਰਕੇ ਕਰਨੇ ਸ਼ੁਰੂ ਕਰ ਦਿਓ, ਕਿਉਂਕਿ ਜਿਵੇਂ ਆਪਾਂ ਕਈ ਵਾਰ ਮਿੱਥ ਕੇ ਸ਼ੁਰੂ ਕਰਦੇ ਹਾਂ ਨਾ ਕਿ ਅਸੀਂ ਚਾਲੀ ਦਿਨ ਲਗਾਤਾਰ ਕਰਨਾ ਹੈ, ਤਾਂ ਫਿਰ ਉਹਦੇ ਵਿੱਚ ਆਪਾਂ ਨਾਗਾ ਨਹੀਂ ਪਾਉਂਦੇ, ਤਾਂ ਉਹ ਮਿੱਥੇ ਹੋਏ ਚਾਲੀ ਦਿਨ ਫਿਰ ਸਾਡੇ ਲਈ ਕਿੰਨੇ ਵਧੀਆ ਸਾਬਤ ਹੁੰਦੇ ਨੇ। ਇਸੇ ਤਰ੍ਹਾਂ ਚਾਲੀ ਚਾਲੀ ਦਿਨ ਕਰਕੇ ਹੀ ਆਪਾਂ ਗੁਰਬਾਣੀ ਦੇ ਪਾਠ ਕਰਨੇ ਸ਼ੁਰੂ ਕਰ ਦਈਏ ਤਾਂ ਗੁਰੂ ਸਾਹਿਬ ਜੀ ਦੀ ਸਾਡੇ ਉੱਤੇ ਕਿੰਨੀ ਵੱਡੀ ਕਿਰਪਾ ਹੋ ਸਕਦੀ ਆ। ਤਾਂ ਇਹ ਪਹਿਲੇ ਚਾਲੀ ਦਿਨ ਸੰਭਾਲ ਲਓ, ਕੱਲ੍ਹ ਤੋਂ ਹੀ ਸ਼ੁਰੂ ਕਰ ਲਓ। ਆਪਣੇ ਬੱਚੇ ਲਈ, ਆਪਣੇ ਕਿਸੇ ਭੈਣ ਭਰਾ ਦੇ ਲਈ japji sahib ਜੀ ਦੇ ਪਾਠ ਕਰਨੇ ਆ, japji sahib ਜੀ ਦੇ ਸ਼ੁਰੂ ਕਰ ਲਓ, ਚੌਪਈ ਸਾਹਿਬ ਜੀ ਦੇ ਕਰ ਲਓ, ਸੁਖਮਨੀ ਸਾਹਿਬ ਜੀ ਦੀ ਬਾਣੀ ਸ਼ੁਰੂ ਕਰ ਲਓ, ਕਿਉਂਕਿ ਗੁਰਬਾਣੀ ਦਾ ਪਾਠ ਆਪਾਂ ਜਿਹੜਾ ਮਰਜ਼ੀ ਕਰ ਲਈਏ, ਬਰਾਬਰ ਤਾਕਤ ਆ, ਬਰਾਬਰ ਪਾਵਰ ਆ। ਗੁਰੂ ਸਾਹਿਬ ਜੀ ਪ੍ਰਤੱਖ ਗੁਰਬਾਣੀ ਦੇ ਵਿੱਚ ਵਰਤ ਰਹੇ ਨੇ। ਕਦੇ ਵੀ ਮਨ ਦੇ ਵਿੱਚ ਇਹ ਸ਼ੰਕਾ ਨਹੀਂ ਆਉਣ ਦੇਣਾ ਕਿ ਕਿਹੜੇ ਪਾਠ ਦੇ ਵਿੱਚ ਵੱਧ ਤਾਕਤ ਆ, ਕਿਹੜੇ ਦੇ ਵਿੱਚ ਘੱਟ ਤਾਕਤ ਆ। ਨਾ ਜੀ, ਗੁਰਬਾਣੀ ਦਾ ਪਾਠ ਬਰਾਬਰ ਤਾਕਤਵਰ ਆ, ਬਰਾਬਰ ਪਾਵਰਫੁੱਲ ਆ। ਜਦੋਂ ਹੀ ਅਸੀਂ guru ਦੇ ਲੜ ਲੱਗਦੇ ਆ, ਗੁਰਬਾਣੀ ਦੇ ਲੜ ਲੱਗਦੇ ਆ, ਤਾਂ ਸਾਡੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਬੇਅੰਤ ਕਿਰਪਾ ਕਰਦੇ ਨੇ। ਸਾਡੀ ਝੋਲੀ ਖੁਸ਼ੀਆਂ ਦੇ ਨਾਲ, ਬਰਕਤਾਂ ਦੇ ਨਾਲ, ਮੂੰਹੋਂ ਮੰਗੀਆਂ ਮੁਰਾਦਾਂ ਦੇ ਨਾਲ ਭਰਦੇ ਨੇ ਅਤੇ ਆਪ ਜੋ ਖੁਸ਼ ਹੋ ਕੇ ਸਾਡੀ ਝੋਲੀ ਦੇ ਵਿੱਚ ਦਾਤਾਂ ਪਾਉਂਦੇ ਨੇ, ਉਹਦਾ ਤਾਂ ਕੋਈ ਅੰਦਾਜ਼ਾ ਹੀ ਨਹੀਂ ਆ। ਸਾਡੇ ਜਨਮਾਂ ਜਨਮਾਂ ਦੇ ਕਰੋੜਾਂ ਪਾਪ ਵੀ ਬਖਸ਼ ਦਿੰਦੇ ਨੇ ਸਤਿਗੁਰ ਸੱਚੇ ਪਾਤਸ਼ਾਹ। ਤਾਂ ਇਸ ਕਰਕੇ ਆਪਣੇ ਲਈ, ਆਪਣੇ ਬੱਚਿਆਂ ਦੇ ਲਈ, ਪਰਿਵਾਰ ਦੇ ਲਈ ਜਦੋਂ ਵੀ ਆਪਾਂ ਗੁਰਬਾਣੀ ਦਾ ਪਾਠ ਕਰਦੇ ਆ ਨਾ, ਮਨ ਦੇ ਵਿੱਚ ਕੋਈ ਵੀ ਇੱਦਾਂ ਦਾ ਵਹਿਮ ਭਰਮ ਕਰਕੇ, ਸ਼ੰਕਾ ਕਰਕੇ ਨਹੀਂ ਕਰਨਾ, ਬਸ ਆਪਣੇ ਸਮੇਂ ਦੇ ਹਿਸਾਬ ਦੇ ਨਾਲ ਕਰੋ। ਅੰਮ੍ਰਿਤ ਵੇਲਾ ਤਾਂ ਹਰ ਹਾਲ ਦੇ ਵਿੱਚ ਸਾਂਭਣਾ ਹੀ ਆ, ਕਿਉਂਕਿ ਅੰਮ੍ਰਿਤ ਵੇਲੇ ਦੀ ਤਾਂ ਸਾਨੂੰ ਛੂਟ ਮਿਲੀ ਨਹੀਂ ਆ। ਅੰਮ੍ਰਿਤ ਵੇਲੇ ਦੇ ਵਿੱਚ ਜੋ ਵੀ ਤੁਹਾਡਾ ਨੇਮ ਆ, ਉਸੇ ਤਰ੍ਹਾਂ ਹੀ ਆਪਣਾ ਨੇਮ ਨਿਭਾਉਣਾ ਹੈ। ਅੰਮ੍ਰਿਤ ਵੇਲੇ ਤੋਂ ਇਲਾਵਾ ਜਦੋਂ ਤੁਸੀਂ ਆਪਣੇ ਬੱਚਿਆਂ ਦੇ ਲਈ, ਪਰਿਵਾਰ ਦੇ ਲਈ ਗੁਰਬਾਣੀ ਦਾ ਪਾਠ ਕਰਨਾ ਚਾਹੁੰਦੇ ਆ, ਉੱਥੇ ਸਮੇਂ ਦਾ ਹਿਸਾਬ ਦੇਖ ਲਓ ਵੀ ਜੇ ਤਾਂ ਤੁਹਾਡੇ ਕੋਲ ਖੁੱਲ੍ਹਾ ਸਮਾਂ ਹੈ, ਤੁਸੀਂ ਆਰਾਮ ਦੇ ਨਾਲ ਇੱਕ ਮਨ ਇੱਕ ਚਿੱਤ ਹੋ ਕੇ ਘੰਟਾ ਡੇਢ ਘੰਟਾ ਕੱਢ ਸਕਦੇ ਹੋ, ਤਾਂ ਫਿਰ ਤੁਸੀਂ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਨੀ ਸ਼ੁਰੂ ਕਰ ਦਿਓ। ਜੇ ਤੁਹਾਨੂੰ ਲੱਗਦਾ ਕਿ ਨਹੀਂ, ਮੈਂ ਪੂਰੇ ਦਿਨ ਦੇ ਵਿੱਚ ਵੀਹ ਪੱਚੀ ਮਿੰਟ ਕੱਢ ਸਕਦਾ, ਫਿਰ japji sahib ਜੀ ਦੀ ਬਾਣੀ ਪੜ੍ਹਨੀ ਸ਼ੁਰੂ ਕਰ ਦਿਓ। ਜੇ ਤੁਹਾਨੂੰ ਲੱਗਦਾ ਕਿ ਨਹੀਂ, ਮੈਂ ਇੰਨਾ ਸਮਾਂ ਨਹੀਂ ਕੱਢ ਸਕਦਾ, ਤਾਂ ਫਿਰ chopai sahib ਜੀ ਦੀ ਬਾਣੀ, ਉਹ ਤਾਂ ਆਪਾਂ ਜਦੋਂ ਬੜੇ ਹੀ ਪਿਆਰ ਦੇ ਵਿੱਚ ਭਿੱਜ ਕੇ ਬਾਣੀ ਦਾ ਪਾਠ ਕਰਦੇ ਆ ਨਾ, ਪੰਜ ਸੱਤ ਮਿੰਟ ਦੇ ਵਿੱਚ ਕਰ ਲੈਂਦੇ ਆ। ਜਿਹੜੇ ਕਾਹਲੀ ਕਾਹਲੀ ਕਰਦੇ ਨੇ, ਉਹ ਤਾਂ ਤਿੰਨ ਮਿੰਟ ਦੇ ਵਿੱਚ ਵੀ ਕਰ ਲੈਂਦੇ ਨੇ। ਇਹ ਤੁਸੀਂ ਆਪਣੇ ਹਿਸਾਬ ਦੇ ਨਾਲ ਬਸ ਇੰਨਾ ਧਿਆਨ ਰੱਖਣਾ ਵੀ ਵੀ ਜੋ ਵੀ ਗੁਰਬਾਣੀ ਦਾ ਪਾਠ ਅਸੀਂ ਕਰਾਂਗੇ, ਇੱਕ ਮਨ ਇੱਕ ਚਿੱਤ ਹੋ ਕੇ ਕਰਾਂਗੇ, ਗੁਰੂ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਰਾਂਗੇ, ਤਾਂ ਗੁਰੂ ਸਾਹਿਬ ਜੀ ਪ੍ਰਤੱਖ ਵਰਤਦੇ ਨੇ। mool manter ਜੀ ਦੇ ਜਾਪ ਕਰਨੇ ਸ਼ੁਰੂ ਕਰ ਦਿਓ, ਵਾਹਿਗੁਰੂ ਜੀ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਹੁਣ ਕੁਝ ਭੈਣਾਂ ਬੀਬੀਆਂ ਨੇ, ਉਹ ਕਹਿ ਦਿੰਦੀਆਂ ਵੀ ਅਸੀਂ ਗੁਰਬਾਣੀ ਦਾ ਪਾਠ ਨਹੀਂ ਕਰ ਸਕਦੇ, ਤਾਂ ਉਹ ਵਾਹਿਗੁਰੂ ਵਾਹਿਗੁਰੂ ਜੀ ਜਾਪ ਕਰੋ। ਵਾਹਿਗੁਰੂ ਜੀ ਤਾਂ ਗੁਰਬਾਣੀ ਦੇ ਇੱਕ ਇੱਕ ਸ਼ਬਦ ਦੇ ਵਿੱਚ ਮੌਜੂਦ ਨੇ। ਵਾਹਿਗੁਰੂ ਜੀ ਕਹਿ ਲਓ, mool manter ਜੀ ਦਾ ਜਾਪ ਕਰ ਲਓ, ਗੁਰੂ ਨਾਨਕ ਪਾਤਸ਼ਾਹ ਦਾ naam simran ਕਰ ਲਓ, ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਮ ਦਾ ਸਿਮਰਨ ਕਰ ਲਓ। ਜਿਸ ਵੀ ਤਰੀਕੇ ਦੇ ਨਾਲ ਆਪਾਂ ਗੁਰੂ ਸਾਹਿਬ ਜੀ ਨੂੰ ਯਾਦ ਕਰਾਂਗੇ, ਗੁਰੂ ਸਾਹਿਬ ਜੀ ਪ੍ਰਤੱਖ ਸਾਡੇ ਕੰਮਾਂ ਕਾਰਾਂ ਦੇ ਵਿੱਚ ਵਰਤਦੇ ਨੇ, ਸਾਡੇ ਉੱਤੇ ਕਿਰਪਾ ਕਰਦੇ ਨੇ, ਅੰਗ ਸੰਗ ਹੋ ਕੇ ਸਹਾਈ ਹੁੰਦੇ ਨੇ। ਬਸ ਆਪਣਾ ਪ੍ਰੇਮ ਪਿਆਰ ਭਰੋਸਾ ਪੂਰਾ ਹੋਵੇ ਆਪਣੇ ਗੁਰੂ ਸਾਹਿਬ ਜੀ ਦੇ ਪ੍ਰਤੀ, ਤਾਂ ਬਸ ਜੋ ਵੀ ਤੁਸੀਂ ਪਾਠ ਕਰਨੇ ਸ਼ੁਰੂ ਕਰਨੇ ਆ, ਕਰ ਸਕਦੇ ਹੋ।
ਆਪਣੀ ਮਰਜ਼ੀ ਦੇ ਨਾਲ, ਆਪਣੇ ਸਮੇਂ ਦੇ ਹਿਸਾਬ ਦੇ ਨਾਲ। ਜੇ ਪੂਰੇ ਦਿਨ ਦੇ ਵਿੱਚ ਸਮਾਂ ਨਹੀਂ ਮਿਲਿਆ ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਪੰਜ ਮਿੰਟ, ਦਸ ਮਿੰਟ, ਅੱਧਾ ਘੰਟਾ, ਇੱਕ ਘੰਟਾ ਆਪਣੇ ਪਰਿਵਾਰ ਦੀ ਸੁੱਖ ਸ਼ਾਂਤੀ ਦੇ ਲਈ ਇਹ ਪਾਠ ਕਰਨੇ ਸ਼ੁਰੂ ਕਰ ਸਕਦੇ ਹਾਂ। ਉਸ ਤੋਂ ਬਾਅਦ ਆਪਣੇ ਬੱਚਿਆਂ ਨੂੰ ਗੁਰੂ ਇਤਿਹਾਸ ਦੇ ਨਾਲ ਜੋੜਨਾ ਹੈ, ਕਿਉਂਕਿ ਜਿੰਨਾ ਹੀ ਆਪਾਂ ਗੁਰੂਆਂ ਬਾਰੇ, ਗੁਰੂ ਇਤਿਹਾਸ ਬਾਰੇ ਦੱਸਾਂਗੇ, ਓਨਾ ਹੀ ਸਾਡੇ ਬੱਚਿਆਂ ਦਾ ਧਿਆਨ ਗੁਰੂ ਚਰਨਾਂ ਵੱਲ ਹੋਵੇਗਾ। ਹੁਣ ਵਿਸਾਖੀ ਦਾ ਤਿਉਹਾਰ ਆ ਰਿਹਾ ਹੈ ਤਾਂ ਦੱਸੋ ਆਪਣੇ ਬੱਚਿਆਂ ਨੂੰ ਕਿ ਸੰਨ ਸੋਲਾਂ ਸੌ ਨੜਿਨਵੇਂ ਈਸਵੀ ਵਾਲੇ ਦਿਨ ਕੀ ਹੋਇਆ ਸੀ। ਦੱਸੋ ਆਪਣੇ ਬੱਚਿਆਂ ਨੂੰ ਤੇਰਾਂ ਅਪ੍ਰੈਲ ਵਿਸਾਖੀ ਵਾਲੇ ਦਿਨ ਕੀ ਹੋਇਆ। ਇਸ ਦਿਨ ਦੇ ਲਈ ਸਤਿਗੁਰ ਸੱਚੇ ਪਾਤਸ਼ਾਹ ਨੇ ਪਹਿਲਾਂ ਸੰਗਤਾਂ ਦੇ ਵਿੱਚ ਵਿਸ਼ੇਸ਼ ਹੁਕਮਨਾਮੇ ਜਾਰੀ ਕੀਤੇ ਸੀ ਕਿ ਭਾਈ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੋ। ਕਹਿੰਦੇ ਇਸ ਦਿਨ ਭਾਰੀ ਗਿਣਤੀ ਦੇ ਵਿੱਚ ਸਿੱਖ ਸੰਗਤਾਂ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਇਕੱਠੀਆਂ ਹੋਈਆਂ। ਸਤਿਗੁਰ ਸੱਚੇ ਪਾਤਸ਼ਾਹ ਨੇ ਸਾਰੀ ਸੰਗਤ ਨੂੰ ਸੰਬੋਧਨ ਕਰਦਿਆਂ ਹੋਇਆਂ ਆਪਣੀ ਮਿਆਨ ਦੇ ਵਿੱਚੋਂ ਤਲਵਾਰ ਕੱਢੀ ਅਤੇ ਉੱਚੀ ਆਵਾਜ਼ ਦੇ ਵਿੱਚ ਕਿਹਾ ਕਿ ਮੈਨੂੰ ਧਰਮ ਦੀ ਰੱਖਿਆ ਦੇ ਲਈ, ਜ਼ੁਲਮ ਦੇ ਖਾਤਮੇ ਦੇ ਲਈ ਇੱਕ ਸਿਰ ਚਾਹੀਦਾ ਹੈ। ਕੋਈ ਹੈ guru ਦਾ ਸਿੱਖ ਐਸਾ ਜੋ ਆਪਣਾ ਸਿਰ ਦੇ ਸਕੇ? ਤਾਂ ਕਹਿੰਦੇ ਉਸ ਵੇਲੇ ਭਾਈ ਦਇਆ ਰਾਮ ਜੀ ਪਹਿਲੇ ਪਿਆਰੇ ਉੱਠੇ ਸਨ। ਉਹਨਾਂ ਨੇ ਕਿਹਾ, ਸਤਿਗੁਰ ਸੱਚੇ ਪਾਤਸ਼ਾਹ, ਮੇਰਾ ਸਿਰ ਤੁਹਾਡੇ ਚਰਨਾਂ ਦੇ ਵਿੱਚ ਹਾਜ਼ਰ ਆ, ਇਹਦਾ ਜੋ ਮਰਜ਼ੀ ਕਰ ਲਓ। ਫਿਰ ਉਸ ਤੋਂ ਬਾਅਦ ਭਾਈ ਧਰਮਦਾਸ ਜੀ ਉੱਠੇ, ਫਿਰ ਹਿੰਮਤ ਰਾਏ, ਫਿਰ ਮੁਹਕਮ ਚੰਦ, ਫਿਰ ਸਾਹਿਬ ਲਾਲ। ਇਸ ਤਰ੍ਹਾਂ ਪੰਜ ਪਿਆਰੇ ਵਾਰੀ-ਵਾਰੀ ਦੇ ਨਾਲ ਸੰਗਤ ਦੇ ਵਿੱਚੋਂ ਖੜੇ ਹੋਏ। ਸਤਿਗੁਰ ਸੱਚੇ ਪਾਤਸ਼ਾਹ ਨੇ ਉਹਨਾਂ ਨੂੰ ਖੁਦ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕਰਕੇ ਅੰਮ੍ਰਿਤ ਛਕਾਇਆ, ਖਾਲਸਾ ਪੰਥ ਦੀ ਸਿਰਜਣਾ ਕੀਤੀ, ਸਾਨੂੰ ਸਾਡੀ ਪਹਿਚਾਣ ਦਿੱਤੀ, ਸਿੰਘ ਸਾਜਿਆ। ਜੋ ਆਪਾਂ ਅੱਜ ਆਪਣੇ ਨਾਮ ਦੇ ਨਾਲ ਸਿੰਘ ਕੌਰ ਲਾਉਨੇ ਆ ਨਾ, ਇਹ ਨਾਮ ਸਾਨੂੰ ਸੋਲਾਂ ਸੌ ਨੜਿਨਵੇਂ ਵਿਸਾਖੀ ਵਾਲੇ ਦਿਨ ਮਿਲਿਆ ਸੀ, ਕਲਗੀਧਰ ਪਾਤਸ਼ਾਹ ਨੇ ਦਿੱਤਾ। ਇਹ ਪੰਜ ਪਿਆਰਿਆਂ ਨੂੰ, ਕੋਈ ਰਾਮ ਸੀ, ਕੋਈ ਦਾਸ ਸੀ, ਕੋਈ ਰਾਏ, ਕੋਈ ਚੰਦ, ਸਭ ਨੂੰ ਸਿੰਘ ਬਣਾ ਦਿੱਤਾ। ਆਪਣੇ ਬੱਚਿਆਂ ਨੂੰ ਪੰਜ ਪਿਆਰਿਆਂ ਦੇ ਨਾਮ ਦੱਸਣੇ ਨੇ। ਪਹਿਲੇ ਪਿਆਰੇ ਭਾਈ ਦਇਆ ਸਿੰਘ ਜੀ, ਦੂਜੇ ਪਿਆਰੇ ਭਾਈ ਧਰਮ ਸਿੰਘ ਜੀ, ਤੀਜੇ ਪਿਆਰੇ ਭਾਈ ਹਿੰਮਤ ਸਿੰਘ ਜੀ, ਚੌਥੇ ਪਿਆਰੇ ਭਾਈ ਮੁਹਕਮ ਸਿੰਘ ਜੀ, ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ ਜੀ। ਇਸ ਤਰ੍ਹਾਂ ਆਪਣੇ ਬੱਚਿਆਂ ਨੂੰ ਪੰਜ ਪਿਆਰਿਆਂ ਦੇ ਨਾਮ ਦੱਸਣੇ ਆ, ਗੁਰੂ ਇਤਿਹਾਸ ਬਾਰੇ ਦੱਸਣਾ ਹੈ। ਜਿੰਨਾ ਹੀ ਅਸੀਂ ਆਪਣੇ ਬੱਚਿਆਂ ਨੂੰ ਗੁਰੂਆਂ ਬਾਰੇ, ਗੁਰਬਾਣੀ ਬਾਰੇ ਦੱਸਾਂਗੇ, ਗੁਰੂ ਇਤਿਹਾਸ ਬਾਰੇ ਦੱਸਾਂਗੇ, ਉਨਾ ਹੀ ਸਾਡੇ ਬੱਚੇ ਗੁਰਬਾਣੀ ਦੇ ਨਾਲ ਜੁੜਦੇ ਜਾਣਗੇ। ਅਤੇ ਜੋ ਬੱਚਾ ਬਚਪਨ ਤੋਂ ਹੀ ਗੁਰੂ ਚਰਨਾਂ ਦੇ ਨਾਲ ਜੁੜ ਗਿਆ, ਉਹ ਕਦੇ ਵੀ ਮਾੜੀ ਸੰਗਤ ਦੇ ਵਿੱਚ ਨਹੀਂ ਜਾਵੇਗਾ, ਗਲਤ ਰਾਹ ਤੇ ਨਹੀਂ ਤੁਰੇਗਾ। ਅਤੇ ਆਉਣ ਵਾਲਾ ਸਮਾਂ, ਇਹਦੇ ਵਿੱਚ ਬਹੁਤ ਜ਼ਰੂਰਤ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ guru ਵਾਲੇ ਬਣਾਈਏ। ਸੋ ਅੱਜ ਦੀਆਂ ਇਹ ਬੇਨਤੀਆਂ ਜੇਕਰ ਤੁਹਾਨੂੰ ਚੰਗੀਆਂ ਲੱਗੀਆਂ ਨੇ ਤਾਂ ਇਹਨਾਂ ਨੂੰ ਜ਼ਰੂਰ ਪ੍ਰਵਾਨ ਕਰਨਾ। ਪਰ ਜੇਕਰ ਗੁਰੂ ਸਾਹਿਬ ਜੀ ਬਾਰੇ, ਗੁਰਬਾਣੀ ਬਾਰੇ, ਪੰਜ ਪਿਆਰਿਆਂ ਦੀ ਸ਼ਾਨ ਦੇ ਵਿੱਚ ਬੋਲਦਿਆਂ ਹੋਇਆਂ ਕੁਝ ਵੀ ਗਲਤੀ ਰਹਿ ਗਈ ਹੋਵੇ ਤਾਂ ਸੰਗਤ ਜੀ, ਵਾਹਿਗੁਰੂ ਜੀ ਮਾਫ ਕਰ ਦੇਣਾ ਅਤੇ ਅੱਗੇ ਤੋਂ ਸੁਮੱਤ ਬਖਸ਼ਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।